ਹਾਂਜੀ, ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਤੇ ਸਭ ਤੋਂ ਪਹਿਲਾਂ ਕਮੈਂਟ ਕਰਕੇ ਐਂ ਦੱਸ ਦਿਓ ਵੀ ਕਿੰਨਾ ਕਿੰਨਾ ਭਰਾਵਾਂ ਨੇ ਚਾਰ ਪਾ ਲਿਆ। ਚਾਰ ਤਾਂ ਵੈਸੇ ਹਰੇਕ ਹੀ ਪਾਉਂਦਾ ਅੱਜ ਦੇ ਟਾਈਮ 'ਚ, ਹਨਾ, ਵੀ ਸੁੱਖ ਹੋ ਗਿਆ ਚਾਰ ਪਾਉਣ ਦਾ। ਪਰ ਜਿਹੜੀ ਵੀਡੀਓ ਅੱਜ ਬਣਾ ਰਹੇ ਆ, ਇਹ ਬਾਈ ਚਾਰ ਵੱਖਰੇ ਤਰੀਕੇ ਨਾਲ ਪਾਉਂਦੇ ਨੇ, ਵੱਖਰੇ ਤਰੀਕੇ ਨਾਲ ਤੁਸੀਂ ਦੇਖ ਹੀ ਰਹੋਗੇ, ਹਨਾ। ਆਸੇ-ਪਾਸੇ ਪੜੀਆਂ ਐ ਪੂਰੀਆਂ ਵਧੀਆ ਬੰਨੀਆਂ ਵੀਆਂ ਨੇ, ਲਿਫਾਫਾ ਵੀ ਵਧੀਆ ਕੁਆਲਿਟੀ ਦਾ ਲਾਇਆ ਪਿਆ। ਸਾਰੀ ਗੱਲਬਾਤ ਕਰਾਂਗੇ। ਤੇ ਆ ਥੱਲੇ ਇਹਨਾਂ ਦੀ ਇੱਕ ਤੂੜੀ ਪਾਈ ਵੀ ਆ, ਰੈਂਪ ਰੁੰਪ ਵੀ ਵਧੀਆ ਤਿਆਰ ਕੀਤਾ ਹੋਇਆ ਨਾ, ਵੀ ਮਿੱਟੀ ਰਲਣ ਦਾ ਕੋਈ ਚਾਂਸ ਹੀ ਨਹੀਂ ਹੈਗਾ। ਤੇ ਸਾਰੀਆਂ ਗੱਲਾਂ ਬਾਤਾਂ ਕਰਾਂਗੇ ਆਪਾਂ ਕਿਸਾਨ ਭਰਾ ਨਾਲ, ਆਪਣੇ ਨਾਲ ਕਿਸਾਨ ਭਰਾ ਹੈਗੇ ਨੇ ਉਹ, ਤੇ ਨਾਲੇ ਉਹਨਾਂ ਨੂੰ ਐਕਸਪੀਰੀਅੰਸ ਪੁੱਛਾਂਗੇ ਵੀ ਕਿੰਨੇ ਟਾਈਮ ਤੋਂ ਤੁਸੀਂ ਚਾਰ ਪਾਉਣੇ ਹੋ, ਕੀ ਗੱਲਬਾਤ ਆ, ਕਿੰਨਾ ਖਰਚਾ ਵਰਚਾ ਆ ਜਾਂਦਾ, ਵੀ ਤੁਸੀਂ ਇੰਨੀ ਸਾਂਭ ਸੰਭਾਈ ਕਿਉਂ ਕਰਦੇ ਹੋ, ਵੀ ਲੋਕ ਤਾਂ ਪਾਈ ਜਾਂਦੇ ਨੇ, ਥੱਲੇ ਮਿੱਟੀ ਪਈ ਹੁੰਦੀ ਆ, ਉੱਤੇ ਚਾਰ ਪਾ ਦਿੰਦੇ ਨੇ, ਗੱਲਬਾਤ ਕੀ ਆ। ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਆਹ ਲਾ ਲਓ। ਤੇ ਸਭ ਤੋਂ ਪਹਿਲਾਂ ਐਂ ਦੱਸ ਦਿਓ ਵੀ ਤੁਸੀਂ ਚਾਰ ਕਿੰਨੇ ਟਾਈਮ ਤੋਂ ਪਾ ਰਹੇ ਹੋ?
ਸਾਨੂੰ ਚਾਰ ਪੰਜ ਸਾਲ ਹੋ ਗਏ ਸਾਲ ਚਾਰ ਪਾਉਂਦੇ ਨੂੰ।
ਚਾਰ ਪੰਜ ਸਾਲ, ਠੀਕ ਹੈ।
ਹਾਂਜੀ ਹਾਂ।
ਕਿਵੇਂ ਦਾ ਐਕਸਪੀਰੀਅੰਸ ਰਿਹਾ ਹੈਗਾ?
ਨਹੀਂ, ਪੂਰਾ ਵਧੀਆ ਰਿਹਾ। ਪਹਿਲੇ ਸਾਲ ਤਾਂ ਨਾ ਜਿਵੇਂ ਆ ਕਾਗਜ਼ ਨਾਲ ਅਸੀਂ ਢਕਿਆ, ਥੱਲੇ ਤੂੜੀ ਨਾ ਪਾਈ, ਸਾਨੂੰ ਤਜਰਬਾ ਨਹੀਂ ਸੀ ਇਹਦੇ ਬਾਰੇ।
ਠੀਕ ਹੈ।
ਤੇ ਉਦੋਂ ਬਾਅਦ ਸਾਡਾ ਥੱਲੋਂ ਚਾਰ ਸਮਾਂ ਦੀ ਖਰਾਬ ਹੋ ਗਿਆ।
ਠੀਕ ਹੈ।
ਉਹ ਖਰਾਬ ਹੋਣ ਨਾਲ ਜਦੋਂ ਇਹ ਨੰਗਾ ਰਹਿ ਜਾਂਦਾ ਗਾ ਥੱਲੇ, ਉਹਦੇ ਵਿੱਚ ਸੁੰਡ ਪੈ ਜਾਂਦਾ ਧਰਤੀ ਜਦੋਂ ਸਾਈਡ ਤੇ ਨਾ ਕਾਗਜ਼ ਨਾ ਹੋਵੇ।
ਠੀਕ ਠੀਕ ਹੈ।
ਉਦੋਂ ਬਾਅਦ ਫਿਰ ਅਸੀਂ ਹੱਥ ਜਮਾਂ ਥੱਲੇ ਤੱਕ ਕਾਗਜ਼, ਇੱਕ ਵਧੀਆ ਕੁਆਲਿਟੀ ਦਾ ਕਾਗਜ਼ ਵੀ ਹਾਂ ਪਾਟੇ ਨਾ, ਜਿਹੜਾ ਖਿੱਚੇ ਤੋਂ ਵੀ ਨਾ ਇਹ ਖਿੱਚਿਆ ਤਾਂ ਜਾ ਸਕਦਾ ਪਰ ਪਾੜਦਾ ਨਹੀਂ ਹੈਗਾ ਇਹ।
ਕਾਗਜ਼ ਇਹ ਵਧੀਆ ਕੁਆਲਿਟੀ ਦਾ, ਹਾਂ, ਇੱਕ ਮੋਮੀ ਕਾਗਜ਼ ਵਾਂਗੂ ਆਉਂਦਾ ਨਕਲੀ ਜਾਂ।
ਨਕਲੀ ਆ, ਉਹ ਪਾੜ ਜਾਂਦਾ, ਫਿਰ ਉਹਦੇ ਵਿੱਚ ਦੀ ਨਾ ਉਹ ਸਿੱਲ ਵਗ ਜਾਂਦੀ ਹੈਗੀ, ਫਿਰ ਉੱਥੇ ਸੁੰਡ ਪੈ ਜਾਂਦਾ ਇਹਦੇ 'ਚ।
ਠੀਕ ਹੈ।
ਇੱਕ ਇਹ ਜਿਹੜੀ ਥੱਲੇ ਤੂੜੀ ਹੈਗੀ, ਤੂੜੀ ਸਿੱਟ ਕੇ ਜਿਹੜੀ ਥੱਲੋਂ ਸਲਾਬ ਆਊਗੀ, ਇਹਦੇ ਚਾਰ ਹੁਣ ਪਾਣੀ ਛੱਡੂਗਾ, ਇਹ ਸੋਕ ਜੂ ਕੁਛ ਨਾ ਕੁਛ।
ਹਾਂਜੀ ਹਾਂਜੀ। ਠੀਕ ਹੈ।
ਇਹਦੇ ਵਿੱਚ ਇਹ ਥੱਲੋਂ ਰੇਤਾ ਵੀ ਨਹੀਂ ਰਲਦਾ। ਦੋ ਫਾਇਦੇ ਨੇ ਇਹਦੇ, ਇੱਕ ਤਾਂ ਇਹ ਸੋਕੂਗੀ, ਇੱਕ ਥੱਲੋਂ ਜਦੋਂ ਆਪਾਂ ਪੱਟਾਂਗੇ ਬਾਅਦ 'ਚ ਇਹ ਰੇਤਾ ਨਹੀਂ ਆਉਂਦਾ ਇਹਦੇ ਵਿੱਚ।
ਠੀਕ ਹੈ। ਠੀਕ ਹੈ। ਠੀਕ ਹੈ।
ਇਹਦੇ ਵਿੱਚ ਇਹ ਦੋ ਤਿੰਨ ਬੈਨੀਫਿਟ ਨੇ। ਉਦੋਂ ਬਾਅਦ ਫਿਰ ਅਸੀਂ ਪਹਿਲੇ ਸਾਲ ਤਾਂ ਵੈਸੇ ਖਰਾਬ ਹੋ ਗਿਆ ਸਾਤੋਂ।
ਜਿਵੇਂ ਮੈਂ ਮੈਂ ਪਹਿਲਾਂ ਦੱਸਿਆ ਹਨਾ ਵੀ ਵਿੱਚ ਮੇਰੇ ਕਿਸਾਨ ਭਰਾ ਕੀ ਕਰਦੇ ਨੇ, ਆਈ ਮਿੱਟੀ ਪਈ ਹੁੰਦੀ ਉੱਤੇ ਚਾਰ ਖਿਲਾਰ ਦਿੰਦੇ ਨੇ, ਵੀ ਚਾਰ ਖਿਲਾਰਤਾ, ਜਦੋਂ ਟਰੈਕਟਰ ਪੱਟਦਾ ਉਹ ਮਿੱਟੀ ਵਿੱਚ ਰਲ ਜਾਂਦੀ ਹੈਗੀ।
ਨਹੀਂ, ਉਹ ਗਲਤ ਆ। ਅਕਸਰ ਨੂੰ ਫਿਰ ਵੀ ਪਸ਼ੂਆਂ ਨੇ ਖਾਣਾ, ਇੰਨੀ ਕੁ ਤਾਂ ਆਪਾਂ ਨੂੰ ਕੇਅਰ ਕਰਨੀ ਜ਼ਰੂਰੀ ਹੈ ਨਾ।
ਹੂੰ
ਫਿਰ ਵੀ ਉਹਨਾਂ 'ਚ ਜਾਨ ਆ ਗਈ ਵੀ ਜੇ ਵਧੀਆ ਕੰਮ ਕਰਨਾ ਤਾਂ ਵਧੀਆ ਕਰੋ, ਨਹੀਂ ਫਿਰ ਕੋਈ ਫਾਇਦਾ ਨਹੀਂ।
ਹੂੰ
ਵੈਸੇ ਉਹ ਟਰੈ ਜਿਵੇਂ ਤੁਸੀਂ ਕਹਿੰਦੇ ਵੀ ਟਾਇਰਾਂ ਨਾਲ ਪੱਟਦੇ, ਉਹਦਾ ਬਾਕੀ ਸਹੀ ਆ ਪੱਟਦੇ ਆ।
ਹੂੰ
ਦੂਜੇ ਨੰਬਰ 'ਤੇ ਜਦੋਂ ਹੁਣ ਅਸੀਂ ਟਰਾਲੀ ਕੱਢਾਂਗੇ ਇੱਥੇ, ਜਦੋਂ ਚਾਰ ਵੱਧ ਹੋ ਗਿਆ ਟਰਾਲੀਆਂ ਉੱਤੇ ਲੰਘਾਵਾਂਗੇ, ਪਹਿਲਾਂ ਲਤੜਾਈ ਫੁੱਲ, ਉਸ ਤੋਂ ਬਾਅਦ ਦੂਜੇ ਟਰੈਕਟਰ ਨਾਲ ਟੋਚਨ ਪਾਈ ਕੱਢਣਾ ਅਸੀਂ ਜਿਹੜਾ ਟਰਾਲੀ ਵਾਲਾ ਬਾਹਰੋਂ, ਹਾਂ ਦੂਰੋਂ ਖਿੱਚ ਕੇ, ਨਾ ਕਿ ਇੱਥੇ ਸਲਿੱਪ ਮਾਰੇ।
ਹਾਂ ਹਾਂ ਹਾਂ। ਠੀਕ ਹੈ, ਵੀ ਬਾਹਰੋਂ। ਠੀਕ ਹੈ।
ਅਸੀਂ ਸਲਿੱਪ ਨਹੀਂ ਮਾਰਨ ਦਿੰਦਾ, ਕਿ ਜਦੋਂ ਸਲਿੱਪ ਮਾਰਾਂਗੇ ਤਾਂ ਥੱਲੋਂ ਮਿੱਟੀ ਪੱਟੀ ਜਾਊਗੀ, ਫਿਰ ਉਹ ਚਾਰ ਚ ਰਲੂਗੀ।
ਠੀਕ ਹੈ। ਠੀਕ ਹੈ। ਠੀਕ ਹੈ।
ਇਹਦੇ ਵਿੱਚ ਜਦੋਂ ਚਾਰ ਚ ਰਲਦਾ ਗਾ, ਫਿਰ ਉਹ ਉਹੀ ਪਸ਼ੂਆਂ ਨੂੰ ਜਾ ਰਿਹਾ ਹੈਗਾ।
ਜੀ ਜੀ। ਜਿਵੇਂ ਇੱਕ ਬਾਈ ਨੇ ਮੈਨੂੰ ਗੱਲ ਬਾਹਲੀ ਵਧੀਆ ਲੱਗੀ ਜਿਹੜੀ ਕਹੀ ਵੀ ਹੈ ਨਾ ਪਸ਼ੂਆਂ ਨੇ ਖਾਣਾ, ਵੀ ਜਿਹੜੇ ਪਸ਼ੂ ਨੇ ਉਹ ਵੀ ਮਨੁੱਖ ਵਰਗੇ ਨੇ ਨਾ, ਜਿਵੇਂ ਆਪਾਂ ਰੋਟੀ ਸਾਫ਼ ਸੁਥਰੀ ਖਾਂਦੇ ਹਾਂ, ਵੀ ਆਪਾਂ ਚਾਰ ਵੀ ਜਿਹੜਾ ਉਹਨਾਂ ਨੂੰ ਸਾਫ਼ ਸੁਥਰਾ ਖਵਾਈਏ। ਬਾਈ ਇੱਕ ਜਿਵੇਂ ਵਿੱਚ ਲੋਕ ਕਹਿ ਦਿੰਦੇ ਨੇ ਯਾਰ ਵੀ ਚਾਰ ਨਾਲ ਬਿਮਾਰੀਆਂ ਆਉਂਦੀਆਂ ਨੇ ਹਨਾ, ਤੇ ਉਹਦੀ ਰੋਕਥਾਮ ਲਈ ਕੀ ਕਰ ਸਕਦੇ ਹਾਂ ਆਪਾਂ?
ਨਹੀਂ, ਅਸਲ ਵਿੱਚ ਵੱਡੀ ਚੀਜ਼ ਇਹੀ ਗਲਤੀ ਆ ਪਾਉਣ ਦੀ।
ਹੂੰ
ਤੇ ਇੱਕ ਚਾਰ ਜਦੋਂ ਆਪਾਂ ਪੱਟ ਕੇ ਲੈ ਕੇ ਜਾਂਦੇ ਆ, ਇਹ ਚੀਜ਼ਾਂ ਦਾ ਹੀ ਫਰਕ ਆ ਗਿਆ ਥੋੜ੍ਹਾ ਜਿਹਾ। ਉਹਦੇ ਵਿੱਚ ਨਾ ਜਦੋਂ ਆਪਾਂ ਕਾਗਜ਼ ਨਹੀਂ ਵਧੀਆ ਲਾਉਂਦੇ, ਥੱਲੇ ਸੁੰਡ ਪੈ ਜਾਂਦੇ, ਉਹਦੇ ਵਿੱਚ ਉੱਲੀ ਪੈ ਜਾਂਦੀ ਹੈਗੀ।
ਹਾਂ
ਅਚਾਰ ਦੀ ਕੁਆਲਿਟੀ ਬਣਾਉਣ ਦੀ ਬੰਦੇ ਦੇ ਆਪ ਦੇ ਵੱਸ ਦਾ ਰੋਗ ਹੈ। ਜਦੋਂ ਆਪਾਂ ਇਹਨੂੰ ਵਧੀਆ ਕੇਅਰ ਕਰਾਂਗੇ, ਵਧੀਆ ਢਕਾਂਗੇ, ਉਦੋਂ ਬਾਅਦ ਇਹਨੂੰ ਉੱਲੀ ਨਹੀਂ ਪੈਂਦੀ ਫਿਰ।
ਹੂੰ ਜੀ।
ਜਦੋਂ ਆਪਾਂ ਊਂ ਧੁੱਥ ਮੁੱਥ ਕਰ ਦਿੰਦੇ ਹਾਂ, ਵਿੱਚ ਰੇਤਾ ਰਲ ਗਿਆ ਜਾਂ ਸਾਈਡ ਆਪਾਂ ਵਧੀਆ ਨਹੀਂ ਢਕੀਆਂ ਹੈਗੀਆਂ, ਉਹਦੇ ਵਿੱਚ ਜਾ ਕੇ ਫਿਰ ਜਦੋਂ ਸੁੰਡ ਪੈ ਜਾਂਦਾ, ਸੁੰਡ ਨਾਲ ਗਾਹਾਂ ਉੱਲੀ ਪੈ ਜਾਂਦੀ ਹੈ, ਕਿ ਉਹਦੇ ਵਿੱਚ ਦਾਣਾ ਹੁੰਦਾ, ਦਾਣਾ ਅਨਾਜ ਆ, ਉਹਦੇ ਵਿੱਚ ਸੁੰਡ ਪੈਣਾ ਸੁਭਾਵਿਕ ਗੱਲ ਹੈ।
ਹਾਂ ਹਾਂ ਠੀਕ ਹੈ।
ਇਹਦੇ ਵਿੱਚ ਇਹ ਚੀਜ਼ਾਂ ਦੇਖ ਕੇ ਆਪਾਂ, ਵੈਸੇ ਸਾਨੂੰ ਤਾਂ ਕੋਈ ਪ੍ਰੋਬਲਮ ਆਈ ਨਹੀਂ ਹੈਗੀ ਇਹਦੇ ਵਿੱਚ, ਸਾਨੂੰ ਤਾਂ ਕਾਫੀ ਟਾਈਮ ਹੋ ਗਿਆ ਪਾਉਂਦਿਆਂ ਨੂੰ, ਕਈ ਸਾਲ ਹੋ ਗਏ।
ਹੂੰ ਜੀ ਜੀ, ਵੀ ਚਾਰ ਸਾਲ ਹੋ ਗਏ। ਜਿਹੜੀਆਂ ਤੁਸੀਂ ਇਹ ਪੜੀਆਂ ਬੰਨੀਆਂ ਨੇ, ਪੜੀਆਂ ਵੀ ਤੁਹਾਡੀਆਂ ਐ, ਜਿਵੇਂ ਮੈਂ ਪਹਿਲਾਂ ਵੀਡੀਓ 'ਚ ਦੱਸਿਆ ਵੀ ਐ ਪੂਰਾ ਰੀਝ ਲਾ ਕੇ ਹਨਾ, ਵੀ ਕੋਈ ਮਿੱਟੀ ਮੁੱਟੀ ਢਾਲਣ ਦਾ ਕੋਈ ਖਾਸਾ ਹੀ ਨਹੀਂ ਹੈਗਾ।
ਹਾਂ, ਚਾਰ ਪੰਜ। ਹਾਂ, ਇੱਕ ਦੂਜੇ ਨੰਬਰ ਤੇ ਇਹ ਗੱਲ ਆ ਵੀ ਚਾਰ ਦੀ ਜਿਵੇਂ ਮਟਾਈ ਉਹੀ ਹਿਸਾਬ ਨਾਲ ਹੋਵੇ ਜਿਹੜੀ ਇੱਕ ਇੱਕ ਡੈਮ ਦੇ ਵਿੱਚ ਸਾਰੀ ਦੀ ਤਾਂ ਤਾਹਾਂ ਤੋਂ ਲੈ ਕੇ ਥੱਲੇ ਤੱਕ ਪੱਟੀ ਜਾਵੇ।
ਠੀਕ ਹੈ।
ਇਹ ਨਾ ਹੋਵੇ ਵੀ ਆਪਾਂ ਅੱਧਾ ਅੱਜ ਪੱਟ ਕੇ ਲੈ ਕੇ ਅੱਧਾ ਚਾਰ ਦਿਨ ਪੱਟਣ ਆਏ, ਫਿਰ ਉਹਦੇ ਵਿੱਚ ਸੁੰਡ ਪੈ ਜਾਂਦਾ ਹੈਗਾ ਸਾਰੀ ਲੇਅਰ।
ਜਿਵੇਂ ਇੱਕ ਬਾਈ ਵਿੱਚ ਕਿਸਾਨ ਭਰਾ ਨੂਣ ਵਗੈਰਾ ਪਾਉਂਦੇ ਨੇ, ਪਾਉਣੇ ਹੁੰਦੇ ਤੁਸੀਂ ਵੀ?
ਨਹੀਂ, ਵੈਸੇ ਅਸੀਂ ਤਾਂ ਕਿਤੇ ਨੂਨ ਪਾਇਆ ਨਹੀਂ ਹੈਗਾ, ਪਰ ਵਧੀਆ ਬੈਨੀਫਿਟ ਤਾਂ ਹੈਗਾ, ਪੈਸੇ ਵਿੱਚ ਪਾਉਂਦੇ ਨੇਗੇ, ਪਰ ਅਸੀਂ ਕਿਤੇ ਪਾਇਆ ਨਹੀਂ, ਸਾਨੂੰ ਤਾਂ ਉਹੀ ਵੈਸੇ ਬੈਨੀਫਿਟ ਵਧੀਆ ਮਿਲਦਾ, ਜਮੈਣ ਵਗੈਰਾ, ਸੌਂਫ ਵਗੈਰਾ, ਹਾਂ ਬਸ ਸਿੱਟੀ ਜਾਂਦੇ ਨੇਗੇ ਡੋਡੀ, ਉਹ ਤਾਂ ਆਪੋ ਆਪਦੇ ਉਹ ਆ ਗਏ।
ਹਾਂ ਹੂੰ ਵਿੱਚ ਹੋਰ ਜਮੈਣ ਜਮੂਨ ਵਾਹਵਾ ਕੁਛ ਸਿੱਟੀ ਜਾਂਦੇ ਨੇ। ਜੀ ਜੀ
ਪਰ ਅਸੀਂ ਤਾਂ ਵੈਸੇ ਆਹੀ ਚੀਜ਼ ਆ, ਪਰ ਇਹਨੂੰ ਪ੍ਰੋਪਰ ਟਾਈਮ ਤੇ ਪਚਾਸੀ ਦਿਨਾਂ ਤੇ ਅੱਸੀ ਦਿਨਾਂ ਤੇ ਪਾਉਣੇ ਆ।
ਜੀ ਜੀ। ਤੇ ਕਿਸਾਨ ਭਰਾਵੋ, ਜਿਹੜਾ ਤੁਸੀਂ ਆਹ ਥੱਲੇ ਹੁਣ ਚਾਰ ਪਿਆ ਦੇਖ ਰਹੇ ਹੋ, ਇਹ ਚਾਰ ਤੁਸੀਂ ਕਹਿ ਰਹੇ ਹੋ, ਸੋਚ ਰਹੇ ਹੋਵੋਗੇ ਵੀ ਇਹ ਚਾਰ ਵਧੀਆ ਤਰੀਕੇ ਨਾਲ ਨਹੀਂ ਬਣਾਇਆ ਹੋਇਆ। ਇਹ ਤੁਹਾਨੂੰ ਮੈਂ ਦੱਸ ਦਿੰਦਾ ਵਧੀਆ ਤਰੀਕੇ ਨਾਲ ਕਿਉਂ ਨਹੀਂ ਬਣਾਇਆ। ਜਿਹੜੇ ਆਪਾਂ ਹੁਣ ਸਾਈਡਾਂ ਤੋਂ ਡਾਲ ਵੱਢਦੇ ਹੁੰਨੇ ਆ, ਇਹ ਉਹਨਾਂ ਦਾ ਚਾਰ ਆ। ਇਹ ਇਹਨਾਂ ਨੇ ਕਿਸਾਨ ਭਰਾਵਾਂ ਨੇ ਮੱਝਾਂ ਨੂੰ ਨਹੀਂ ਪਾਉਣਾ, ਇਹ ਟੋਏ ਦੇ ਵਿੱਚ ਥੱਲਲੀ ਪਰਤ ਖਿਲਾਰ ਦੇਣੀ ਆ। ਸਹੀ ਕਹਿਣਾ ਵੀਰੇ ਮੈਂ?
ਹਾਂ ਜੀ, ਹਾਂ ਹਾਂ।
ਇਹ ਜਿਹੜੀ ਪਰਤ ਆ ਨਾ, ਇਹ ਥੱਲੇ ਖਿਲਾਰ ਦੇਣੀ ਆ ਵੀ ਇੱਕ ਪਸ਼ੂ ਨੂੰ ਹੋਰ ਸੇਫਟੀ ਹੋ ਜੇ, ਮਿੱਟੀ ਰਲਣ ਦਾ ਕੋਈ ਵੀ ਚਾਂਸ ਨਾ ਹੋਵੇ। ਕਿਸਾਨ ਭਰਾ ਕਹਿੰਦੇ ਨੇ ਵੀ ਯਾਰ ਸਾਡੀ ਟਰਾਲੀ ਦੀਆਂ ਦੋ ਟਰਾਲੀਆਂ ਖਰਾਬ ਹੋ ਜਾਣ, ਪਰ ਪਸ਼ੂਆਂ ਨੂੰ ਨਾ ਇਹ ਚੱਲ ਜੇ ਸਾਡੀ ਟਰਾਲੀ ਦੋ ਟਰਾਲੀਆਂ ਖਰਾਬ ਹੋ ਜੂ ਸਾਨੂੰ ਕੋਈ ਚੱਕਰ ਨਹੀਂ, ਕਿਉਂਕਿ ਜੀ
ਇੱਕ ਟਰਾਲੀ ਇੱਕ ਟਰਾਲੀ ਹੋਰ ਆਉਣੀ ਆ, ਉਹ ਉੱਥੇ ਮੂਹਰੇ ਖੜਿਆ ਦੇਣੀ ਆ, ਯਾਨੀ ਕਿ ਤੈਅ ਲੱਗ ਜੂਗੀ, ਜੇ ਗਲ ਨਾ ਹੋ ਜਾਂ ਜਿਹੜਾ ਮਾੜਾ ਮੋਟਾ ਖਰਾਬ ਹੋਣਾ ਉਹ ਥੱਲੇ ਹੀ ਮੋਟਾ ਖਰਾਬ ਹੋ ਜਾਊਗਾ।
ਠੀਕ ਠੀਕ ਹੈ ਜੀ।
ਵੈਸੇ ਉਹ ਯੂਨੀਵਰਸਿਟੀ ਵੀ ਕਹਿੰਦੇ ਬੜਾ ਬਰੀਕ ਨਾ ਪਾਓ ਇਹਨੂੰ, ਵੀ ਪਸ਼ੂ ਦੀ ਗਾਲੀ ਚ ਆਉਣਾ ਜ਼ਰੂਰੀ ਆ, ਬੜਾ ਬਰੀਕ ਪਾ ਕੇ ਪਸ਼ੂ ਫਿਰ ਗਾਲੀ ਘੱਟ ਕਰਦਾ।
ਜੀ ਜੀ ਜੀ। ਹਾਂ, ਵਿੱਚ ਕਿਸਾਨ ਭਰਾ ਕਹਿੰਦੇ ਨੇ ਵੀ ਇਹਦਾ ਛਿੱਲਰੇ ਬਾਹਲੇ ਬਣੇ ਪਏ ਨੇ ਵੀ।
ਨਹੀਂ ਨਹੀਂ, ਇਹ ਜਦੋਂ ਇਹ ਵੈਸੇ ਤਕਰੀਬਨ ਜਦੋਂ ਇਹ ਬਣ ਗਿਆ, ਚਾਰ ਬਣ ਗਿਆ, ਉਹ ਤਾਂ ਇਹ ਤੁਸੀਂ ਦੱਸ ਨਹੀਂ ਸਕਦੇ ਵੀ ਸੱਲਰੇ ਕਿਵੇਂ ਕਿਵੇਂ ਨਹੀਂ।
ਹਾਂ, ਜਿਵੇਂ ਆਪਾਂ ਪੁਰਾਣੇ ਟਾਈਮ 'ਚ ਮੱਝਾਂ ਚਾਰਦੇ ਹੁੰਦੇ ਸੀ, ਉਦੋਂ ਕਿਹੜਾ ਆਪਾਂ ਉਹਨਾਂ ਨੂੰ ਕੱਟ ਕੇ ਖਵਾਉਂਦੇ ਹੁੰਦੇ ਸੀ, ਮੱਝਾਂ ਨੇ ਆਪ ਖਾਣੀ ਆ ਚੀਜ਼, ਹਨਾ ਜੀ।
ਹਾਂ ਹਾਂ, ਵੀ ਗਾਲੀ ਚ ਆਉਣਾ ਬਹੁਤ ਜ਼ਰੂਰੀ ਹੈਗਾ।
ਤੇ ਦਰਸ਼ਕੋ, ਸਾਡਾ ਵੀਡੀਓ ਬਣਾਉਣ ਦਾ ਮਕਸਦ ਇਹੀ ਸੀ ਵੀ ਜੇ ਕੋਈ ਕੰਮ ਕਰਨਾ, ਭਾਵੇਂ ਉਹ ਆਪ ਲਈ ਕਰਨਾ, ਭਾਵੇਂ ਆਪਾਂ ਪਸ਼ੂਆਂ ਲਈ ਕਰਨਾ, ਸ਼ੌਂਕ ਨਾਲ ਕਰੋ ਯਾਰ। ਮੈਨੂੰ ਤਾਂ ਇਹ ਕੰਮ ਬਹੁਤ ਵਧੀਆ ਲੱਗਿਆ। ਬਾਕੀ ਤੁਸੀਂ ਕਮੈਂਟ ਕਰਕੇ ਦੱਸ ਦਿਓ ਵੀ ਆਹ ਕਿਸਾਨ ਭਰਾਵਾਂ ਦਾ ਤੁਹਾਨੂੰ ਚਾਰ ਪਾਉਣ ਦਾ ਤਰੀਕਾ ਕਿਵੇਂ ਲੱਗਿਆ। ਤੇ ਮਿਲਦੇ ਹਾਂ ਆਪਾਂ ਅਗਲੀ ਵੀਡੀਓ 'ਚ। ਧੰਨਵਾਦ।